ਹਾਏ, ਅੱਜ ਤਾਂ ਪਹਿਲੇ ਦਿਨ ਹੀ ਗਈ ਆ ਤੇ ਇੰਨਾ ਹਨੇਰਾ ਹੋ ਗਿਆ ਵਾ। ਕਹਿ ਤੇ ਉਹਨਾਂ ਨੂੰ ਦਿੱਤਾ ਵਾ ਨਾ ਕਿ ਸ਼ਾਮਾਂ ਨੂੰ ਮੈਂ ਆਣ ਕੇ ਕੰਮ ਕਰ ਜਿਆ ਕਰੂੰਗੀ, ਪਰ ਉਹ ਬਦੋ ਬਦੀ ਰੋਟੀ ਪਾਣੀ ਕਰਦਿਆਂ ਹਨੇਰਾ ਹੋ ਜਾਂਦਾ। ਮੁੰਡੇ ਨੂੰ ਅੰਦਰ ਪਾ, ਬਾਹਰ ਸੌ ਕੰਮ ਕਰ, ਬਹੁਤ ਡਰ ਲੱਗਣ ਡਿਆ ਵਾ। ਹਲੇ ਘਰ ਵੀ ਸਾਰਾ ਕੰਮ ਕਰਨ ਵਾਲਾ ਵਾ। ਚੱਲ ਵੇਖਨੀ ਆ ਜਾ ਕੇ।
ਇੰਨੇ ਕੱਪੜੇ ਹੋ ਗਏ ਆ ਧੋਣ ਵਾਲੇ, ਕੀ ਕਰਾਂ ਮੈਂ? ਮੇਰੇ ਵੀ ਪੰਡ ਵੱਜ ਗਈ, ਉਤਰੋਂ ਕੁੜੀ ਦੀਆਂ ਵਰਦੀਆਂ ਵੀ ਧੋਣ ਵਾਲੀਆਂ ਵਾ। ਇੰਨਾ ਟਾਈਮ ਹੋ ਗਿਆ ਈ ਓ, ਪਤਾ ਨਹੀਂ ਕਿੱਥੇ ਖੇ ਖਾਣ ਡਈ ਆ ਹਜੇ ਤੱਕ। ਮੈਂ ਇਹਨੂੰ ਚੰਗਾ ਭਲਾ ਸਮਝਾ ਕੇ ਭੇਜਿਆ ਸੀ ਵੀ ਟਾਈਮ ਸਿਰ ਘਰ ਆ ਜੀ, ਪਰ ਨਾ ਇਹਨੇ ਨੀ ਪਿਓ ਦੀ ਧੀ ਨੇ ਮੰਨੀ ਹੈਗੀ ਵੀ ਮੈਂ ਟਾਈਮ ਨਾਲ ਘਰ ਚਲ ਜਾ। ਉਧਰੋਂ ਵਿਪਨ ਦਾ ਆਉਣ ਦਾ ਟਾਈਮ ਹੋ ਗਿਆ ਵਾ। ਜੇ ਕਿਤੇ ਇਹਦੇ ਤੋਂ ਪਹਿਲਾਂ ਉਹ ਆ ਗਿਆ ਨਾ, ਉਹਨੇ ਮੇਰੀ ਬੜੀ ਨੇਰੀ ਲਿਆਉਣੀ ਆ। ਉਹਨੇ ਕਹਿਣਾ ਉਹ ਅੱਧੀ ਰਾਤ ਗਈ ਕਿੱਥੇ ਆ। ਲੈ ਆ ਹੀ ਗਈ ਉਹ। ਇਹਨੂੰ ਆ ਲੈਂਦੇ ਪਹਿਲਾਂ, ਇਹਦੇ ਕੋਲ ਤੇ ਕੱਪੜੇ ਧਵਾਉਣੀ ਆ ਨਾ ਵੀ ਇਹ ਸਹੀ ਦੀ ਅੱਜ ਕਿੱਦਾਂ ਭੰਬੀਰੀ ਘਮਾਉਣੀ ਆ ਮੈਂ। ਬਹੁਤਾ ਹੀ ਇਹਨੇ ਮੈਨੂੰ ਤੰਗ ਕੀਤਾ ਆ। ਆ ਜਾ ਆ ਜਾ, ਹੁਣ ਹੌਲੀ ਹੌਲੀ ਤੁਰੀ ਆਉਣ ਡਈ ਆ।
ਹਾਏ, ਦੀਦੀ ਵੀ ਗੁੱਸੇ ਹੋਣ ਡਈ ਆ।
ਆ ਗਈ ਆ ਮੈਡਮੇ? ਹੈ ਤੂੰ ਤੇ ਸਾਨੂੰ ਸੂਲੀ ਤੇ ਟੰਗ ਛੜਿਆ ਈ ਓ। ਨਹੀਂ ਉਹਨਾਂ ਨੇ ਤੈਨੂੰ ਰਾਤ ਨਹੀਂ ਰੱਖਿਆ, ਉੱਥੇ ਹੀ ਰਹਿ ਲੈਣਾ ਸੀ। ਉੱਤੋਂ ਟਾਈਮ ਵੇਖ ਕਿਹੜਾ ਹੋਣ ਡਿਆ ਵਾ। ਗੁਰਦੁਆਰਿਆਂ 'ਚ ਬਾਬੇ ਵੀ ਬੋਲ ਬੋਲ ਹਟ ਗਏ ਆ ਹੁਣ ਤੇ। ਥੋੜੀ ਬਹੁਤੀ ਆਪ ਹੀ ਸ਼ਰਮ ਕਰ ਲੈਣੀ ਸੀ। ਤੂੰ ਤੇ ਆਹ ਹਿਸਾਬ ਨਾਲ ਜੇ ਰਹੀ ਨਾ ਤੇ ਮੈਨੂੰ ਵੀ ਤੂੰ ਘਰੋਂ ਕਢਾ ਦੇਣਾ ਵਾ।
ਦੀਦੀ, ਅੱਜ ਹੀ ਹਨੇਰਾ ਹੋ ਗਿਆ ਸੀ। ਉਹ ਨਾ ਮੁੰਡੇ ਨੇ ਕੱਪੜੇ ਕੁੱਪੜੇ ਵੀ ਧੋਣ ਵਾਲੇ, ਮੈਨੂੰ ਸਵੇਰੇ ਕਿਹਾ ਸੀ ਕਿ ਮਸ਼ੀਨ 'ਚ ਸੁੱਟਦੀ, ਮੈਂ ਧੋ ਲੂੰਗੀ, ਤੇ ਉਹ ਕੱਪੜੇ ਕੁੱਪੜੇ ਧੋ ਕੇ ਸਬਜ਼ੀ ਪਾਣੀ ਬਣਾਉਣ ਡੈ ਪਈ, ਤਾਂ ਕਰਕੇ ਹਨੇਰਾ ਹੋ ਗਿਆ ਵਾ। ਅੱਗੇ ਤੋਂ ਮੈਂ ਸਬਜ਼ੀ ਜਿਹੜੀ ਨਾ ਸਵੇਰੇ ਬਣਾਇਆ ਕਰਨੀ, ਜਾ ਕੇ ਫੁਲਕੇ ਲਾ ਦਿਆ ਕਰਨੇ ਆ। ਮੈਂ ਕਿਹਾ ਜੇ ਟਾਈਮ ਨਾਲ ਫੁਲਕੇ ਲਾਤੇ ਤਾਂ ਵਿਚਾਰੇ ਕਿੱਦਾਂ ਖਾਣਗੇ, ਪਰ ਮੈਂ ਆਪਣੇ ਵੱਲੋਂ ਬੜੀ ਕਾਹਲੀ ਕੀਤੀ, ਫਿਰ ਵੀ ਹਨੇਰਾ ਹੋ ਗਿਆ ਵਾ।
ਆਹੋ ਤੂੰ ਉੱਥੇ ਕਾਹਲੀ ਕੀਤੀ, ਤੂੰ ਉੱਥੇ ਸਬਜ਼ੀਆਂ ਬਣਾਉਂਦੀ ਰਹਿਣਾ ਸੀ ਨਾ। ਇੱਥੇ ਉਹ ਘਰ ਆ ਜਾਂਦਾ ਨਾ ਤੇ ਉਹਨੇ ਮੈਨੂੰ ਕੁੱਕਰ 'ਚ ਪਾ ਕੇ ਸੀਟੀਆਂ ਮਰਾ ਦੇਣੀਆਂ ਸੀ। ਤੂੰ ਬੜੀ ਬਣੀ ਫਿਰਦੀ ਆ ਆਪਣੇ ਆਪ 'ਚ ਮੈਡਮ, ਮੈਂ ਨੌਕਰੀ ਲੱਗ ਗਈ ਆ। ਇਹ ਕੋਈ ਗਾੜੀ ਸਰਕਾਰੀ ਨੌਕਰੀ ਨਹੀਂ ਹੈਗੀ ਤੇਰੀ ਜਿਹੜੀ ਮਰਜ਼ੀ ਟੌਰ ਨਾ ਜਾਏ ਤੇ ਟੌਰ ਨਾ ਆਏ।
ਦੀਦੀ ਦੀਦੀ ਚੁੱਪ ਕਰ ਜਾਓ, ਭਾਜੀ ਨਹੀਂ ਹਲੇ ਆਏ।
ਹਾਂ ਕੰਮ ਨਾ ਕਰ।
ਕੋਈ ਗੱਲ ਨੀ, ਮੈਂ ਹੁਣ ਕੰਮ ਸੰਭਲ ਲੈਣਾ ਵਾ, ਤਾਂ ਅੱਗੇ ਤੋਂ ਨਹੀਂ ਇਹ ਗਲਤੀ ਮੈਂ ਕਰਦੀ। ਮੈਂ ਭਾਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਘਰ ਆ ਜਾਇਆ ਕਰੂੰ, ਤੁਸੀਂ ਟੈਨਸ਼ਨ ਨਾ ਲਓ। ਭਾਜੀ ਨੂੰ ਨਾ ਦੱਸਿਓ ਕਿ ਮੈਂ ਇੰਨੇ ਹਨੇਰੇ ਹੋਏ ਆਈ ਹਾਂ।
ਨਹੀਂ ਮੈਂ ਭਾਜੀ ਨੂੰ ਕੀ ਦੱਸਣਾ ਵਾ, ਜਦੋਂ ਮੈਂ ਤੈਨੂੰ ਪਹਿਲੇ ਪੈਰ ਸਵੇਰੇ ਸਮਝਾ ਕੇ ਭੇਜਿਆ ਸੀ ਵੀ ਐਦਾਂ ਹੋਣਾ ਚਾਹੀਦਾ ਇਹ ਕੰਮ, ਪਰ ਤੂੰ ਉਹ ਇੱਕ ਮੇਰੀ ਗੱਲ ਨਹੀਂ ਫੋਲੋ ਕੀਤੀ ਹੈਗੀ। ਤੈਨੂੰ ਆਪਣੇ ਆਪ ਸਮਝ ਹੀ ਨਹੀਂ ਆਈ ਹੈ। ਉਹਨਾਂ ਦੇ ਤੂੰ ਕੱਪੜੇ ਧੋਣ ਡਈ ਤੇ ਜਿਹੜੇ ਆ ਇੱਥੇ ਪੰਡ ਪਈ ਆ ਕੱਪੜਿਆਂ ਦੀ, ਇਹ ਕਿੰਨੇ ਧੋਣੀ ਆ? ਕੁੜੀ ਦੀਆਂ ਵਰਦੀਆਂ ਸਾਰੀਆਂ ਧੋਣ ਵਾਲੀਆਂ ਪਈਆਂ ਵਾ, ਉਹਨਾਂ ਨੂੰ ਕਿੱਥੋਂ ਸਕੂਲੇ ਤੋਰਨਾ ਈ?
ਦੀਦੀ
ਹੱਦ ਹੋ ਗਈ ਏ ਤੇਰੇ ਵਾਲੀ। ਹੁਣ ਅੰਨੇ ਵਾਹ ਤੂੰ ਰਾਤ ਹੋਈ ਦੀ ਨੇ ਉੱਥੇ ਅੱਖਾਂ ਬੰਦ ਕਰਕੇ ਤੂੰ ਕੱਪੜੇ ਧੋਣੇ ਆ, ਨਾ ਉਹਨਾਂ ਚੋਂ ਮੈਲ ਨਿਕਲੀ ਆ, ਡੱਬਾ ਤੂੰ ਸਰਫ ਦਾ ਲੁੱਦ ਲੈਣਾ ਉੱਥੇ ਹੀ।
ਕੋਈ ਨਹੀਂ ਦੀਦੀ, ਮੈਂ ਝੱਟ ਕਰ ਲੈਣਾ, ਤੁਸੀਂ ਟੈਨਸ਼ਨ ਨਾ ਲਓ।
ਆਹੋ ਝੱਟ ਕਰ ਲੈਣਾ ਤੂੰ, ਬਹੁਤ ਝੱਟ ਤੇ ਤੂੰ ਬੜਾ ਕੰਮ ਕਰਦੀ ਆ, ਭੱਜ ਭੱਜ ਕੇ ਲੋਕਾਂ ਦੇ ਕੰਮ ਕਰਦੀ ਆ, ਘਰ ਨੀ ਤੇਰੇ ਕੋਲ ਹੋਣੇ ਹੈਗੇ।
ਕੋਈ ਨੀ। ਚੁੱਪ ਕਰ ਜਾਓ ਦੀਦੀ, ਤੁਸੀਂ ਅੰਦਰ ਜਾ ਕੇ ਬਹਿ ਜਾਓ। ਭਾਜੀ ਆ ਗਏ ਨਾ ਤਾਂ ਉਹਨਾਂ ਨੇ ਗੁੱਸੇ ਹੋਣ ਡੱਪਣਾ ਵਾ। ਮੈਂ ਕੱਪੜੇ ਭੇਂ ਕੇ ਨਾ ਤੇ ਮੈਂ ਸਬਜ਼ੀ ਪਾਣੀ ਬਣਾ ਲੈਣਾ, ਮੈਂ ਬਾਅਦ ਚ ਕੱਪੜੇ ਕੱਢ ਲੈਣੇ। ਹਲੇ ਕਿਹੜਾ ਮੈਂ ਹੁਣੇ ਲੰਮੇ ਪੈ ਜਾਣਾ ਵਾ। ਕੋਈ ਗੱਲ ਨਹੀਂ, ਮੈਂ ਕਰ ਲੈਨੀ।
ਲੰਮੇ ਤੇ ਤੈਨੂੰ ਮੈਂ ਪਾਉਂਗੀ ਚੰਗੀ ਤਰ੍ਹਾਂ ਹੀ, ਪਹਿਲਾਂ ਤੂੰ ਕੰਮ ਕਰੇਂਗੀ ਸਾਰਾ, ਹੁਣ ਫੇਰ ਤੈਨੂੰ ਮੈਂ ਬਹਿਣ ਦਊਂਗੀ ਅੰਦਰ। ਅੰਦਰ ਨੀ ਤੈਨੂੰ ਉਹਨਾਂ ਚਿਰ ਮੈਂ ਵੜਨ ਦੇਣਾ ਹੈਗਾ। ਵੇਖੀ ਜਾਈ ਤੂੰ ਤੇਰਾ ਹਾਲ ਕੀ ਬਣਾਉਣੀ ਅੱਜ ਮੈਂ। ਤੂੰ ਪਤਾ ਨੀ ਕਿਉਂ ਮੈਨੂੰ ਵੀ ਤਲਣਾ ਲਾਤਾ ਆ।
ਬੜਾ ਮੈਂ ਤੈਨੂੰ ਸਮਝਾਇਆ ਸੀ, ਪਰ ਤੂੰ ਨਹੀਂ ਪਿਆਰ ਦੀ ਭਾਸ਼ਾ ਸਮਝਦੀ ਹੈਗੀ। ਮੈਂ ਕਿਹਾ ਸੀ ਚੱਲ ਤਰਲੇ ਲੈਣ ਡਈ ਆ ਤੇ ਜਾਣਦੇ ਇਹਦਾ ਫਿਰ ਕੰਮ ਕੰਮ ਕੁਮ ਕਰੇਗੀ ਤੇ ਟਾਈਮ ਪਾਸ ਹੋਊਗਾ ਇਹਦਾ, ਬਾਹਰ ਅੰਦਰ ਜਾਏਗੀ ਤੇ। ਪਰ ਨਾ, ਤੇਰੀ ਸਿਹਤ ਤੇ ਉਹ ਅਸਰ ਕੋਈ ਨਹੀਂ ਹੈਗਾ, ਠੀਕ ਆ? ਆਹੋ, ਚੱਲ ਕੇ ਤੇ ਉੱਥੇ ਮਿੰਟੋ ਮਿੰਟ ਕੰਮ ਮੁਕਾ ਲਾ। ਹੁਣ ਮੈਂ ਤੈਨੂੰ ਦੱਸਤਾ ਈ ਓ, ਮੈਨੂੰ ਗੁੱਸਾ ਬੜਾ ਹੀ ਉਹਨੇ ਤੇ ਤੇਰੇ ਤੇ। ਹੁਣ ਵੇਖ ਕਿੱਦਾਂ ਭੱਜ ਭੱਜ ਡਈ ਆ। ਜੇ ਹੈ ਹੋਈ ਉੱਥੋਂ ਟਾਈਮ ਨਾ ਆ ਜੰਨੀ ਓ ਤੇ ਐਦਾਂ ਦੌੜਾ ਤੇ ਨਾ ਲਾਉਣਾ ਪੈਂਦੀ ਆ ਤੈਨੂੰ। ਵੇਖਾਂ ਨੀ ਸਾਰਾ ਡੋਬ ਦੇਣ ਲੱਗੀ ਆ ਇਹਨੂੰ। ਹਾਏ ਹਾਏ ਨੀ ਮੋਟੇ ਦਿਮਾਗ ਦੀਏ, ਪਹਿਲਾਂ ਸਰਫ ਪਾਲੀ ਦਾ ਹੁੰਦਾ ਵਾ, ਪਹਿਲਾਂ ਥੱਲੇ ਪਾ ਲਿਆ ਸਰਫ ਥੋੜਾ ਜਿਹਾ, ਹੁਣ ਉੱਤੋਂ ਫੇਰ ਲੁੱਦੇਗੀ ਡੱਬੇ ਨੂੰ। ਤੂੰ ਸਾਰਾ ਡੱਬਾ ਖਾਲੀ ਕਰ ਦੇਣਾ ਵਾ।
ਦੀਦੀ
ਮੈਂ ਤੁਹਾਨੂੰ ਦੱਸਾਂ, ਮੈਨੂੰ ਤੇ ਗੁੱਸਾ ਬੜਾ ਚੜਨ ਡਿਆ ਈ ਓ। ਮੈਨੂੰ ਤਾਂ ਕਚਿੱਚੀ ਆਣ ਡਈ ਤੇਰੇ ਤੇ, ਤੇਰਾ ਸੰਗ ਘੁੱਟ ਕੇ ਤੈਨੂੰ ਮਾਰ ਹੀ ਛੱਡਾਂ ਮੈਂ।
ਦੀਦੀ ਚੁੱਪ ਕਰ ਜਾਓ, ਜਿਹਨੂੰ ਨਹੀਂ ਵੀ ਨਾ ਸੁਣਨਾ ਉਹਨੂੰ ਵੀ ਸੁਣਨਾ ਕਿ ਪਤਾ ਨਹੀਂ ਕੀ ਹੋ ਗਿਆ ਇਹਨਾਂ ਦੇ ਘਰ। ਮੈਂ ਤੁਹਾਨੂੰ ਕਿਹਾ ਅੱਜ ਤੋਂ ਬਾਅਦ ਕਦੇ ਇੰਨਾ ਹਨੇਰਾ ਨਹੀਂ ਹੋਊਗਾ, ਮੈਂ ਟਾਈਮ ਨਾਲ ਕੰਮ ਨਿਬੇੜ ਕੇ ਤੇ ਕਰਨਾ। ਕੋਈ ਨਹੀਂ, ਕੱਪੜੇ ਆ ਨਾ ਮੈਂ ਆਪੇ ਆਪੇ ਕੋ ਕੱਢ ਲੈਣੇ।
ਤੂੰ ਲੋਕਾਂ ਨੂੰ ਸੁਣਾਉਣ ਦੀ ਗੱਲ ਕਰਨੀ ਆ, ਮੈਂ ਤਾਂ ਕਹਿੰਦੀ ਆ ਤੂੰ ਕੋਠੇ ਚੜ੍ਹ, ਤੈਨੂੰ ਮੈਂ ਛਾਲ ਮਾਰਾਂ ਕੋਠੇ ਤੋਂ, ਤੇਰੀ ਮਰਵਾਵਾਂ ਛਾਲ। ਪਹਿਲਾਂ ਤੈਨੂੰ ਪਹਿਲਾਂ ਥੱਲੇ ਸੁੱਟਾਂ, ਧੱਕਾ ਦੇਵਾਂ ਤੈਨੂੰ ਤੋਂ। ਕਰਦੀ ਕੀ ਆ ਹੁਣ, ਸ਼ਰਮ ਦੀ ਮਾਰੀ ਪਰੇ ਨੂੰ ਮੂੰਹ ਘਵਾਈ ਜਾਂਦੀ ਆ। ਇੰਨੀ ਸ਼ਰਮ ਆਉਂਦੀ ਆ ਤੇ ਉੱਥੋਂ ਟਾਈਮ ਨਾਲ ਤੁਰਨਾ ਸੀ ਨਾ।
ਬਸ ਦੀਦੀ ਮੈਂ ਝੱਟ
ਮਾਸਾ ਨੀ ਤੈਨੂੰ ਲੱਥੀ ਚੜੀ ਹੈਗੀ ਕਿਤੇ।
ਮੈਂ ਝੱਟ ਕੱਢ ਲੈਣੇ ਕੱਪੜੇ।
ਲੋਕਾਂ ਨੇ ਗੱਲਾਂ ਸਾਨੂੰ ਕਰਨੀਆਂ ਮੁੜ ਕੇ।
ਦੀਦੀ ਤੁਹਾਡਾ ਵੀ ਕੋਈ ਲੀੜਾ ਹੋਰ ਹੈਗਾ ਤੇ ਲਿਆ ਦਿਓ, ਜੇ ਭਾਜੀ ਦੀ ਵੀ ਕੋਈ ਟੀ-ਸ਼ਰਟ ਪਜਾਮਾ ਹੈਗਾ ਨਾ ਤੇ ਲਿਆਓ। ਮੈਂ
ਨੀ ਭੈਣਾ ਰਹਿਣ ਦੇ, ਆ ਤੇਰੇ ਗਾੜੀ ਹੱਥ ਜੋੜੇ, ਇੰਨੇ ਕੁ ਕੱਢ ਲਾ, ਇੰਨੇ ਹੀ ਬੜੇ ਆ, ਨਿਆਣਿਆਂ ਨੂੰ ਸਕੂਲੇ ਤੋਰਨਾ ਸਵੇਰੇ।
ਦੀਦੀ ਧੁੱਪ ਜਾਣਗੇ ਨਾ ਲੀੜੇ ਤੇ ਫਿਰ ਸਵੇਰ ਨੂੰ ਨੀ ਲੀੜੇ ਧੋਣੇ ਪੈਣਗੇ, ਸਵਖਤੇ ਫਿਰ ਮੈਂ ਆਪਣਾ ਕੰਮ ਕਰ ਲੂੰਗੀ।
ਆਹੋ
ਜਾਂ ਲਿਆ ਦਿਓ ਜੇ ਕੋਈ ਹੈਗਾ ਕੱਪੜਾ ਤੇ ਕੋਈ ਨਹੀਂ।
ਜਾ ਵੇਖ ਲੈ ਜਾ ਕੇ ਹੁਣ। ਆ ਮੈਂ ਜਾਵਾਂ ਹੁਣ ਫੇਰ ਤੇਰੇ ਮਾਰੇ ਅੰਦਰ। ਏਦਾਂ ਹੀ ਹੁਣ ਸਾਰਿਆਂ ਨੇ ਏਦਾਂ ਇਹਨੇ ਘਚੋਲੀ ਜਾਣਾ, ਘਚੋਲੀ ਜਾਣਾ ਵਾ। ਨਾ ਇਹਨਾਂ ਨੂੰ ਕੋਈ ਬੁਰਸ਼ ਵੱਜਣਾ ਚੱਜ ਨਾਲ, ਨਾ ਕੋ ਰਾਤ ਨੂੰ ਤੂੰ ਕਿਤੇ ਮੈਲ ਕੱਢ ਦੇਣੀ ਇਹਨਾਂ ਚੋਂ ਚੱਜ ਨਾਲ।
ਦੀਦੀ ਇੱਕ ਕੰਮ ਕਰ ਦੋ ਹਾਂ, ਮੈਂ ਕੱਪੜੇ ਭੇਜ ਦਿੰਨੀ ਆ ਤੇ ਤੁਸੀਂ ਉਹਨਾਂ ਚਿਰ ਜਾ ਕੇ ਨਾ ਭਿੰਡੀਆਂ ਚੀਰ ਦਿਓ, ਕੱਲੀਆਂ ਭਿੰਡੀਆਂ ਚੀਰ ਦਿਓ, ਮੈਂ ਤੜਕਾ ਵੀ ਲਾ ਲੂੰਗੀ, ਆਟਾ ਵੀ ਗੁੰਨ ਲੈਣੀ ਆ।
ਕਦੀ ਵੀ ਨੀ ਧੁਪਣੇ ਹੈਗੇ ਤੇਰੇ ਕੋ। ਹਾਂ, ਮੈਂ ਤੈਨੂੰ ਆਹ ਗੱਲ ਪਹਿਲਾਂ ਵੀ ਕਹੀ ਸੀ ਨਾ, ਮੈਂ ਕੰਮ ਕੋਈ ਨੀ ਕਰਨਾ ਹੈਗਾ, ਸਾਰਾ ਕੰਮ ਤੈਨੂੰ ਹੀ ਕਰਨਾ ਪੈਣਾ ਵਾ। ਜੇ ਉੱਥੋਂ ਟਾਈਮ ਨਾਲ ਆ ਜਾਂਦੀ ਨਾ ਤੇ ਹੋ ਸਕਦਾ ਭਾਵੇਂ ਮੈਂ ਕਰਾ ਹੀ ਦਿੰਦੀ ਤੇਰੇ ਨਾਲ, ਪਰ ਹੁਣ ਨੀ ਮੈਂ ਕਰਨਾ ਹੈਗਾ ਵੀ। ਆਹੋ ਆਪੇ ਕਰੇਂਗੇ ਹੁਣ ਸਾਰਾ ਕੰਮ। ਨਾਲ ਤੈਨੂੰ ਪਤਾ ਕਿੱਦਾਂ ਲੱਗੂਗਾ? ਉਦੋਂ ਤੇ ਬੜੀ ਫੁੱਲੀ ਫੁੱਲੀ ਕਹਿੰਦੀ ਸੀ, ਨਹੀਂ ਮੈਂ ਉੱਥੋਂ ਵੀ ਘਰ ਆਉਂਗੀ, ਮੈਂ ਘਰ ਵੀ ਆ ਕੇ ਕਰ ਲੂੰਗੀ ਸਾਰਾ, ਟਾਈਮ ਨਾਲ ਹੀ ਆ ਜਾਊਂਗੀ। ਹੁਣ ਤੇਰਾ ਟਾਈਮ ਟੇਬਲ ਕਿੱਥੇ ਗਿਆ ਵਾ? ਉਦਾਂ ਤੂੰ ਬੜਾ ਸੁਣਾਉਣੀ ਨਹੀਂ ਆ, ਮੈਂ ਟਾਈਮ ਨਾਲ ਹੀ ਕਰ ਲੈਣਾ, ਮੈਂ ਟਾਈਮ ਟੇਬਲ ਰੱਖੂੰਗੀ। ਹੱਦ ਕਰ ਛੜੀ ਇਹਨੇ, ਹੱਦ ਹੀ ਕਰ ਛੜੀ ਆ। ਆ ਕਚੋਲ ਕਚੋਲ ਨਾ ਮਾਰ ਇਹਨਾਂ ਨੂੰ, ਉਹ ਬੁਰਸ਼ ਫੜ, ਇੱਥੇ ਬਹਿ ਚੱਜ ਨਾਲ ਤੇ ਬੁਰਸ਼ ਮਾਰ ਇਹਨਾਂ ਤੇ ਪਹਿਲਾਂ।
ਕੋਈ ਨਹੀਂ, ਮੈਂ ਧੋ ਲੈਣੀ, ਜਾਓ ਤੁਸੀਂ ਧੋ ਲੈਣੀ।
ਆਹੋ ਬੁਰਸ਼ ਮਾਰ ਚੱਜ ਨਾਲ।
ਹਾਏ ਮਨਾ, ਇੰਨਾ ਡਰ ਲੱਗਾ ਨਾ ਮੈਨੂੰ ਪਹਿਲੀ ਵਾਰੀ। ਪਰ ਪੰਮ ਤੂੰ ਵੀ ਸੱਚੀ ਬੇਇੱਜ਼ਤੀ ਕਰਾਉਣ ਡਈ ਆ। ਇੰਨੇ ਹਨੇਰੇ ਕਿਸੇ ਦੀ ਨੂੰਹ ਧੀ ਕਿਸੇ ਦੇ ਘਰੋਂ ਆਉਂਦੀ ਆ। ਅੱਜ ਤੇ ਤੇਰੀ ਗਲਤੀ ਆ, ਅੱਜ ਤੋਂ ਜਿੰਨਾ ਬੋਲੇ ਨਾ ਤੈਨੂੰ ਓਨਾ ਹੀ ਥੋੜਾ ਵਾ। ਜੇ ਕਿਤੇ ਭਾਜੀ ਨੂੰ ਪਤਾ ਲੱਗ ਜਾਂਦਾ ਨਾ ਤੇ ਘਰ 'ਚ ਲੜਾਈ ਪੈ ਜਾਣੀ ਸੀ। ਮੈਨੂੰ ਕੰਮ ਤੋਂ ਪਹਿਲੇ ਦਿਨ ਹੀ ਅੱਜ ਹਟਾ ਦੇਣਾ ਸੀ ਉਹਨਾਂ ਨੇ। ਹੇ ਸੱਚੇ ਪਾਤਸ਼ਾਹ, ਤੂੰ ਮੇਰੀ ਇੱਜ਼ਤ ਪੱਤ ਰੱਖਣ ਵਾਲਾ ਵਾ। ਮੈਂ ਕੰਮ ਵੀ ਕਰਨਾ ਵਾ, ਆਪਣੇ ਬੱਚਿਆਂ ਦਾ ਖਰਚਾ ਵੀ ਕੱਢਣਾ ਵਾ, ਪਰ ਇੱਕ ਟਾਈਮ ਨਾਲ ਕੰਮ ਤੇ ਜਾਣਾ ਵਾ।
ਮਨਾ ਸਵੇਰੇ ਸ਼ਾਮਾਂ ਦੇ ਕੰਮ ਦਾ ਤੂੰ ਪੰਗਾ ਪਾ ਲਿਆ ਵਾ। ਜਿਹੜਾ ਸਵੇਰੇ ਕੰਮ ਕਰਕੇ ਬੰਦਾ ਘਰ ਆ ਜਾਏ, ਉਹਦੀ ਤੇ ਕੋਈ ਗੱਲ ਨਹੀਂ, ਪਰ ਉਹ ਨਿਆਣੇ ਵਿਚਾਰੇ ਇਦਾਂ ਦੇ ਨਾ ਕਿ ਉਹ ਸਵੇਰ ਦੀਆਂ ਪੱਕੀਆਂ ਖਾ ਵੀ ਨਹੀਂ ਸਕਦੇ। ਆਪਣੇ ਤੇ ਮੈਂ ਉਹਨਾਂ ਦਾ ਭਲਾ ਕਰਨ ਪਈ ਕਿ ਚੱਲ ਬੰਦਾ ਸੱਜੀ ਸੱਜੀ ਰੋਟੀ ਲੱਗ ਜਾਂਦਾ ਤਾਂ ਨਿਆਣਾ ਤਾਂ ਤੇ ਖਾਂਦਾ ਵਾ, ਪਰ ਪਾਵਾਂ ਉੱਥੇ ਭਲਾ ਕਰਦੀ ਕਰਦੀ ਕਿਤੇ ਘਰੋਂ ਨਾ ਨਿਕਲ ਜੇ। ਪਹਿਲਾਂ ਹੁਣ ਤੂੰ ਕੱਪੜੇ ਕਰ ਦੇ, ਹਾਲੇ ਤਾਂ ਸਾਰਾ ਰੋਟੀ ਪਾਣੀ ਪਿਆ। ਨੂਰ ਪੁੱਤ, ਕੀ ਕਰਦੀ? ਪਰੇ ਹੋ ਜਾ, ਮੈਂ ਸਬਜ਼ੀ ਚੀਰਨੀ।
ਮੰਮਾ, ਇੱਧਰ ਆਓ, ਗੱਲ ਸੁਣੋ।
ਹਾਏ ਪੁੱਤ, ਕੀ ਕਰਨ ਡਈ ਆ ਤੂੰ?
ਮੰਮਾ, ਮੈਂ ਸਬਜ਼ੀ ਬਣਾਉਣ ਡਈ।
ਸਬਜ਼ੀ ਬਣਾਉਣ ਡਈ ਆ?
ਹਾਂਜੀ।
ਪੁੱਤ, ਤੈਨੂੰ ਕਿਹੜੀ ਸਬਜ਼ੀ ਬਣਾਉਣੀ ਆਉਂਦੀ ਆ ਤੇ ਤੂੰ ਆ ਕੀ ਕਰਨ ਡਈ ਆ?
ਨਹੀਂ ਮੰਮਾ, ਤੁਸੀਂ ਦੱਸਿਆ ਸੀ ਨਾ ਕਿ ਪਹਿਲਾਂ ਸਬਜ਼ੀ ਚੀਰਨੀ ਆ ਤੇ ਫਿਰ ਚੰਗੀ ਤਰ੍ਹਾਂ ਭੁੰਨਣੀ ਆ। ਵੈਸੇ ਵਾਲੇ ਮੈਂ ਲੂਣ ਮਸਾਲਾ ਜਿਹਾ ਨਹੀਂ ਪਾਇਆ ਤੇ ਤੁਸੀਂ ਪਾ ਲਿਓ।
ਹਾਏ ਤੂੰ ਮੇਰਾ ਪੁੱਤ ਪੁੱਤ ਸਕੂਲ ਦਾ ਕੰਮ ਲਿਖ ਲਿਆ ਈ?
ਹਾਂਜੀ, ਉਹ ਮੈਂ ਛੇਤੀ ਛੇਤੀ ਪਹਿਲਾਂ ਕਰ ਲਿਆ।
ਤੇ ਭੈਣ ਨੂੰ ਪੜ੍ਹਾਤਾ ਈ?
ਹਾਂਜੀ।
ਹਾਏ ਪੁੱਤ, ਮੈਂ ਨਾ ਅੱਜ ਲੇਟ ਹੋ ਗਈ ਨਾ, ਤਾਂ ਕਰਕੇ ਆ ਕੱਪੜੇ ਧੁੱਪ ਗਏ ਆ ਤੇ ਬਸ ਸੁੱਕਣੇ ਪਾਉਣੇ ਆ, ਮਾੜੇ ਮੋਟੇ ਜਿਹੇ ਥੋੜੇ ਬਹੁਤੇ ਹੰਗਾਲਣ ਵਾਲੇ ਆ, ਤੇ ਮੈਂ ਪਹਿਲਾਂ ਸਬਜ਼ੀ ਧਰ ਦੇਣੀ, ਨਾਲੇ ਸਬਜ਼ੀ ਬਣ ਜੂਗੀ। ਤਾਂ ਤੇ ਬੜਾ ਵਧੀਆ ਕੀਤਾ ਤੂੰ ਸਬਜ਼ੀ ਬਣਾ ਲਈ ਆ। ਚੱਲ ਮੈਂ ਸਬਜ਼ੀ ਆ ਕਰਕੇ ਲੂਣ ਮਿਰਚ ਮੈਂ ਆਟਾ ਗੁੰਨ ਲੈਣੀ ਆ।
ਨਹੀਂ, ਆਟਾ ਵੀ ਮੈਂ ਗੁੰਨਤਾ ਵਾ।
ਆਟਾ ਵੀ ਗੁੰਨਤਾ ਤੂੰ?
ਹਾਂਜੀ।
ਤੈਨੂੰ ਆਟਾ ਗੁੰਨਣਾ ਆਉਂਦਾ ਏ?
ਹਾਂਜੀ।
ਲੈ ਪੁੱਤ, ਤੂੰ ਆਟਾ ਗੁੰਨਤਾ ਨਾ, ਚੱਲ ਕੋਈ ਗੱਲ ਨਹੀਂ। ਆਹੋ ਆ ਵੀ ਆਟਾ ਤੇ ਗੁੰਨ ਲਿਆ ਮੇਰੇ ਪੁੱਤ ਨੇ ਬੜਾ ਸੋਹਣਾ।
ਹਾਂਜੀ।
ਚਲ ਵਧੀਆ ਹੋ ਗਿਆ ਨੂਰ, ਤੂੰ ਅੱਜ ਮੇਰੀ ਬੜੀ ਵੱਡੀ ਟੈਨਸ਼ਨ ਮੁਕਾਤੀ ਹੈ।
ਕੋਈ ਗੱਲ ਨਹੀਂ ਮੰਮਾ, ਇਹ ਕੰਮ ਤੁਸੀਂ ਮੈਨੂੰ ਦੱਸ ਦਿਆ ਕਰੋ ਹੌਲੀ ਨਿੱਕੇ ਨਿੱਕੇ ਤੇ ਫਿਰ ਮੈਂ ਕਰ ਲਿਆ ਕਰੂੰਗੀ।
ਵੇਲੇ ਵੱਧ ਘੱਟ ਹੋ ਗਏ ਨਾ ਤਾਂ ਅੱਗ ਉੱਤੇ ਤਾਂ ਲੱਗ ਗਏ ਨਾ, ਤੈਨੂੰ ਪਤਾ ਵੀ ਨਹੀਂ ਲੱਗਣਾ। ਤੂੰ ਜੇ ਵ- ਵੱਧ ਤੋਂ ਵੱਧ ਵੀ ਕਰਨਾ ਤਾਂ ਆਟਾ ਗੁੰਨ ਲਿਆ ਕਰ ਤੇ ਜਾਂ ਭਾਂਡੇ ਭੁੰਡੇ ਚਾਹ ਚੂਹ ਵਾਲੇ ਜਿਹੜੇ ਨਾ ਉਹ ਮੇਰਾ ਪੁੱਤ ਧੋ ਲਿਆ ਕਰ, ਤੇ ਨਾਲੇ ਆਪਣੇ ਸਕੂਲ ਵੱਲ ਵੀ ਧਿਆਨ ਦਿਆ ਕਰ।
ਨਹੀਂ, ਕੋਈ ਗੱਲ ਨਹੀਂ।
ਜੇ ਚੌਂਕੇ ਪਾਣੀ ਵੱਲ ਕੱਲੀ ਲੋਗੀ ਨਾ, ਸਕੂਲ ਦੀ ਗੱਲ ਨਹੀਂ ਬਣਨੀ। ਦੋਵੇਂ ਕੰਮ ਸਿੱਖਣੇ ਆ, ਚੌਂਕੇ ਦਾ ਵੀ ਤੇ ਸਕੂਲ ਦਾ ਵੀ, ਠੀਕ ਆ?
ਠੀਕ ਆ।
ਜਾ ਮੇਰਾ ਪੁੱਤ, ਤੂੰ ਅੰਦਰ ਜਾ ਕੇ ਬਹਿ ਜਾ। ਹੁਣ ਮੈਂ ਰੋਟੀਆਂ ਲਾਉਣੀ ਆ ਨਾ, ਫਿਰ ਮੈਂ ਤੁਹਾਨੂੰ ਆਵਾਜ਼ ਮਾਰਦੀ, ਤਾਈ ਉਹਨਾਂ ਨੂੰ ਫੜਾ ਦੀ।
ਠੀਕ।
ਠੀਕ ਆ। ਹਾਏ ਮਨਾ, ਮੈਂ ਕਿੰਨੀ ਟੈਨਸ਼ਨ ਲੈਣ ਡਈ ਸੀ, ਪਰ ਐਡੀ ਵੀ ਗੱਲ ਨਹੀਂ ਹੈ। ਤੇਰੇ ਵੇਲਾ ਕੋਈ ਆਸਰੇ ਵਾਲਾ ਹੈ ਹੀ ਹੈ ਨਾ। ਕਿੰਨਾ ਕੁ ਕੰਮ ਤੂੰ ਆਪਣੇ ਮਨ 'ਚ ਸੋਚੀ ਜਾਣ ਡਈ ਸੀ, ਤੇ ਵੇਲਾ ਮੇਰੀ ਧੀ ਨੇ ਆਉਂਦਿਆਂ ਨੂੰ ਭਿੰਡੀਆਂ ਵੀ ਭੁੰਨ ਗਈਆਂ ਤੇ ਆਟਾ ਵੀ ਗੁੰਨਤਾ ਹੀ। ਜੇ ਆਹੀ ਕੰਮ ਦੀਦੀ ਆਉਂਦਿਆਂ ਨੂੰ ਕਰ ਦਿੰਦੀ ਤੇ ਮੇਰਾ ਕਿੰਨਾ ਭਾਰ ਹੌਲਾ ਹੋ ਜਾਣਾ ਸੀ। ਪਰ ਨਹੀਂ ਨਾ, ਜਿਹੜੀਆਂ ਗੱਲਾਂ ਸੁਣਾਉਣੀਆਂ ਉਹ ਕਿੱਦਾਂ ਸੁਣਾਉਣੀਆਂ ਸੀ? ਇੱਕ ਤੇ ਆਪਣੀ ਆਨੀ ਨਾ ਕਿ ਆਪਣੇ ਹਨੇਰੇ ਦੀ ਬਦੌਲਤ ਗੱਲਾਂ ਸੁਣੀਆਂ ਵਾ। ਇਹ ਤਾਂ ਚਲੋ ਚੀਜ਼ ਹੈ ਹੀ ਹੈ ਵਾ, ਪਰ ਦੀਦੀ ਦੀ ਤੇ ਗਲਤੀ ਹੈਗੀ ਹੈ ਨਾ। ਬੰਦਾ ਥੋੜਾ ਬਹੁਤਾ ਕੰਮ ਤੇ ਕਰੇ, ਸਾਰਾ ਕੰਮ ਕਿਹੜਾ ਮੇਰੇ ਮੱਥੇ ਮੜਿਆ ਕਿ ਮੈਂ ਹੀ ਕਰਨਾ ਵਾ। ਜੇ ਕੁਛ ਕਿਹਾ ਨਾ ਤੇ ਘਰ 'ਚ ਲੜਾਈ ਪੈ ਜਾਣੀ। ਇਸੇ ਕਲਾ ਦੇ ਕਰਕੇ ਮੈਂ ਟਾਈਮ ਕੱਢਣ ਦੀ ਕਿ ਚੱਲ ਮਨਾ ਟਾਈਮ ਨਿਕਲ ਜੇ।
ਅੱਜ ਤਾਂ ਟਾਈਮ ਬੜਾ ਹੋ ਗਿਆ ਤੇ ਥੱਕ ਜਾਈਦਾ ਲੈ ਵੀ। ਵੇਖ ਕਿਦਾਂ ਆਰਾਮ ਨਾਲ ਲੰਮੇ ਪਈ ਆ। ਪੂਜਾ, ਪੈਸਾ ਕਮਾਉਣਾ ਬੜਾ ਔਖਾ ਈ। ਸਾਰਾ ਦਿਨ ਕੁਰਸੀ ਤੇ ਨਾ ਸਰੀਰ ਟੁੱਟਦਾ,
ਨਹੀਂ, ਮੇਰੀ ਗੱਲ ਸੁਣੋ, ਮੈਨੂੰ ਤਾਂ ਤੁਸੀਂ ਏਦਾਂ ਸੁਣਾਉਣ ਡੇ ਆ ਤੇ ਜਿੱਦਾਂ ਮੈਂ ਤਾਂ ਸਵੇਰ ਦੀ ਲੰਮੇ ਪਈ ਆ।
ਹੂੰ
ਜਿੱਥੇ ਮੈਨੂੰ ਛੱਡ ਕੇ ਗਏ, ਮੈਂ ਉੱਥੇ ਥੋੜੀ ਬੈਠੀ ਆ। ਕੰਮ ਵੀ ਸਾਰਾ ਮੈਂ ਹੀ ਕੀਤਾ ਵਾ ਨਾ। ਹੁਣ ਤੈਨੂੰ ਮੈਂ ਲੰਮੇ ਪਈ ਦਿਖਣ ਡਈ ਆ, ਜਦੋਂ ਮੈਂ ਕੰਮ ਕਰਨ ਡਈ ਹੁੰਨੀ ਆ ਉਦੋਂ ਤਾਂ ਤੁਹਾਨੂੰ ਮੈਂ ਕਿਸੇ ਨੂੰ ਦੇਖਦੀ ਨਹੀਂ ਆ ਵੀ ਆ ਜਾ ਤੂੰ ਵੀ ਕਿਤੇ ਘੜੀ ਰੈਸਟ ਕਰ ਲਾ। ਹਾਂ,
ਉਹ ਗੱਲ ਸੁਣ ਮੇਰੀ, ਆਉਂਦਿਆਂ ਤੂੰ ਨਾ ਪਾਣੀ ਪੁੱਛਿਆ ਨਾ ਧਾਣੀ ਪੁੱਛਿਆ, ਆਉਂਦਿਆਂ ਤੂੰ ਹੋਰ ਹੀ ਗੱਲਾਂ ਸੁਣਾਉਣ ਲੱਗ ਪਈ ਜੀ ਮੈਂ ਕੰਮ ਕਰਦੀ ਆ ਨਹੀਂ ਕਰਦੀ।
ਗੱਲਾਂ ਮੈਂ ਸੁਣਾਉਣ ਡਈ ਤੁਹਾਨੂੰ? ਗੱਲਾਂ ਤੇ ਤੁਸੀਂ ਮੈਨੂੰ ਆਉਂਦੇ ਸੁਣਾਉਣ ਡੇ ਪਏ ਆ। ਤੁਸੀਂ ਤੇ ਇਦਾਂ ਲਾ ਲਾ ਕੇ ਗੱਲਾਂ ਕਰਦੇ ਜਿੱਦਾਂ ਕੋਈ ਦਰਾਣੀ ਜਠਾਣੀ ਲੜਨ ਦੀ ਹੁੰਦੀ ਆ। ਕੋਈ ਸੱਸ ਵੀ ਨੀ ਆਪਣੀ ਨੂੰਹ ਨੂੰ ਏਦਾਂ ਲਾ ਲਾ ਗੱਲਾਂ ਕਰਦੀ ਜਿੱਦਾਂ ਤੁਸੀਂ ਕਰਦੇ ਆ।
ਉਹ ਮੈਂ ਤੇ ਤੈਨੂੰ ਆਪਣੇ ਦੁੱਖੇ ਰੋਣ ਡਿਆ ਵੀ ਪੈਸਾ ਕਿੰਨਾ ਔਖਾ ਬਣਦਾ ਵਾ, ਤੁਸੀਂ ਝੱਟ ਹੀ ਖਰਚ ਕੇ ਗਾਂਹ ਮਾਰਦੀਆਂ ਬਾਜ਼ਾਰ ਵਿੱਚ ਜਾ ਕੇ, ਬੰਦੇ ਕਮਾਉਂਦੇ ਰਹਿੰਦੇ ਸਾਰਾ ਸਾਰਾ ਦਿਨ ਵੇਖ ਲਾ।
ਆਹੋ, ਪੈਸਾ ਹੀ ਔਖਾ ਬਣਦਾ ਆ, ਘਰ 'ਚ ਕੰਮ ਤੇ ਸੌਖੇ ਹੀ ਹੋ ਜਾਂਦੇ ਆ।
ਆਹੋ।
ਐ ਨਾ ਇੱਕ ਦਿਖਾਵੇ ਹੀ ਬਣੇ ਆ ਵੀ ਅਗਲੇ ਦਾ ਕੰਮ ਪਤਾ ਨੀ ਕਿੰਨਾ ਕੁ ਸੌਖਾ ਆ ਜਿਹੜਾ ਆਰਾਮ ਨਾਲ ਹੋ ਜਾਂਦਾ ਵਾ। ਜਿੱਦਾਂ ਤੁਹਾਨੂੰ ਲੱਗਦਾ ਨਾ ਵੀ ਅਸੀਂ ਘਰ ਵਿੱਚ ਵਿਹਲੀਆਂ ਰਹਿੰਦੀਆਂ ਆ, ਉਦਾਂ ਹੀ ਸਾਨੂੰ ਲੱਗਦਾ ਵਾ ਵੀ ਇਹ ਵੀ ਅਰਮਾਨ ਨਾਲ ਜਾ ਕੇ ਉੱਥੇ ਕੁਰਸੀ ਤੇ ਟੌਰ ਨਾਲ ਬਹਿ ਜਾਂਦੇ ਜਾ ਕੇ, ਕੋਈ ਕੰਮ ਥੋੜਾ ਇੰਨਾ ਖਾਸ ਹੁੰਦਾ ਆ, ਇਹ ਪਰਦਾ ਹੀ ਬਣਿਆ ਹੁੰਦਾ ਵਾ। ਰਹਿਣ ਦੋ ਤੁਸੀਂ, ਠੀਕ ਆ? ਇੱਕ ਦਿਨ ਨਹੀਂ ਨਾ ਤੇ ਤੁਸੀਂ ਘਰ ਦਾ ਕੰਮ ਕਰਕੇ ਵੇਖ ਲਓ, ਤੁਹਾਨੂੰ ਲੱਗ ਪਤਾ ਜਾਣਾ ਵਾ ਵੀ ਘਰ ਦਾ ਘਰ ਕਿੰਨਾ ਔਖਾ ਆ। ਸਾਰਾ ਕੰਮ ਨਿੱਕਾ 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 ਕੰਮ ਕਰਦੇ ਰਹੋ ਸਾਰਾ ਦਿਨ, ਇੰਨੇ ਕੁ ਦਾਇਰੇ ਦੇ ਵਿੱਚ ਹੀ ਦਸ ਕਿਲੋਮੀਟਰ ਸੈਰ ਹੋ ਜਾਂਦੀ ਆ।
ਅੱਛਾ, ਉਹ ਕੰਮ ਤੇ ਸਾਰਾ ਪੰਪਾ ਵੀ ਕਰਦੀ ਰਹਿੰਦੀ ਆ, ਤੂੰ ਕਰਦੀ ਆ ਵਿਹਲੀ ਬੈਠੀ ਰਹਿੰਦੀ ਚੌੜੀ ਹੋ ਕੇ, ਤੂੰ ਗੱਲਾਂ ਮਾਰਦੀ ਵੱਡੀ ਤੂੰ।
ਆਹੋ, ਤੁਹਾਨੂੰ ਤੇ ਪੰਮ ਹੀ ਦਿਖਦੀ ਹੈ ਕਿ ਉਹੀਓ ਕੰਮ ਕਰਦੀ ਆ ਕੱਲੀ। ਨਹੀਂ, ਤੁਸੀਂ ਤੇ ਬੜੀ ਛੇਤੀ ਕਹਿਤਾ ਵਾ ਵੀ ਚੌੜੀ ਹੋ ਕੇ ਬੈਠੀ ਰਹਿੰਦੀ ਆ। ਹੈ ਮੈਂ ਤੇ ਕੱਲੀ ਜਾਨ ਖਾਣ ਡਈ ਆ, ਤੇ ਜਿਹੜੇ ਆ ਸਾਰਾ ਭਰਾ ਤੇਰੇ ਦਾ ਚੌਣਾ ਇੱਥੇ ਬੈਠਾ ਵਾ, ਉਹ ਨੀ ਵਾਧੂ ਦਾ ਖਾਣ ਡਿਆ ਇੱਥੇ ਰਾਸ਼ਨ? ਮੈਨੂੰ ਤੇ ਬੜੀ ਛੇਤੀ ਸੁਣਾਤਾ ਆ, ਬਾਜ਼ਾਰਾਂ 'ਚ ਤੁਰੇ ਫਿਰਦੇ ਆ, ਕਦੀ ਉਹ ਲੈ ਆਓ ਤੇ ਕਦੀ ਉਹ। ਕੀ ਲੈ ਕੇ ਆਉਂਦੀ ਆ ਮੈਂ? ਕੀ ਲੈ ਕੇ ਦਿੱਤਾ ਮੈਨੂੰ ਵਾਧੂ? ਇੱਕ ਫਸਲ ਦੀ ਫਸਲ ਆਉਂਦਾ ਹੀ ਆ, ਦੋ ਤਿੰਨ ਸੂਟ ਲੈ ਦਿੰਦਾ ਹੀ ਬਸ, ਹੋਰ ਕੀ ਲੈਣ ਡਈ ਆ ਮੈਂ ਤੁਹਾਡੇ ਕੋਲ? ਕਦੀ ਤੁਹਾਡਾ ਫਾਲਤੂ ਖਰਚਾ ਕਰਾਇਆ ਮੈਂ?
ਨਹੀਂ ਹੋਰ
ਕੰਮ ਤੋਂ ਪਤਾ ਨੀ ਤੁਸੀਂ ਕਾਹਦਾ ਆ ਗਏ ਆ, ਤੁਸੀਂ ਤੇ ਲੜਨ ਹੀ ਡੈ ਪਏ ਹੋ ਆਣ ਕੇ। ਮੈਨੂੰ ਲੱਗਦਾ ਗੱਲ ਕੋਈ ਉੱਥੇ ਹੋ ਗਈ ਹੋਣੀ ਆ ਤੇ ਕਲੇਸ਼ ਆਣ ਕੇ ਸਾਡੇ ਗਲ ਪਾਤਾ ਵਾ।
ਹੱਦ ਹੋ ਗਈ ਯਾਰ।
ਬਾਹਰ ਤੁਹਾਡਾ ਗੁੱਸਾ ਹੁੰਦਾ ਤੇ ਕੱਢਣ ਤੁਸੀਂ ਘਰ ਆ ਕੇ ਡੈ ਪੈਂਦੇ ਜੇ।
ਆ ਵੇਖ ਲੈ ਦੱਸ ਹਾਲ ਵੇਖਦਾ। ਉਹ ਮੇਰਾ ਕੋਈ ਗੁੱਸਾ ਨਹੀਂ ਬਾਹਰ ਨਿਕਲਿਆ, ਮੈਂ ਤੇ ਤੂੰ ਆਪਣੇ ਦੁੱਖੜੇ ਫੋਲਣ ਡਿਆ, ਮੈਂ ਕਿਹਾ ਚੱਲ ਏਦਾਂ ਏਦਾਂ ਹੁੰਦਾ ਬਾਹਰ, ਇੰਨੇ ਪ- ਔਖੇ ਪੈਸੇ ਬਣਦੇ ਆ। ਉਹ ਤੂੰ ਹੋਰ ਮੈਨੂੰ ਸੁਣਾਉਣੀਆਂ ਸ਼ੁਰੂ ਕਰਤੀਆਂ, ਅਸੀਂ ਕੰਮ ਕਰਦੇ ਆਂ, ਅਸੀਂ ਆਹ ਕਰਦੇ ਆਂ, ਅਸੀਂ ਆਹ ਕਰਦੇ, ਸਾਰੇ ਕੰਮ ਕਰਦੇ ਆ, ਤੂੰ ਇਕੱਲੀ ਥੋੜੀ ਕਰਦੀ ਆ। ਹੱਦ ਹੋ ਗਈ ਆ।
ਨਹੀਂ, ਪੈਸਾ ਔਖਾ ਬਣਦਾ ਤੇ ਅਸੀਂ ਕਿਹੜਾ ਬਾਹਰ ਜਾੜਨ ਜਾਣ ਡੇ ਆ, ਤੁਹਾਡੇ ਕੋਲ ਹੀ ਰਹਿੰਦਾ ਵਾ। ਆਪਣੇ ਖਾਤਿਆਂ 'ਚ ਜਮੇ ਕਰਾਉਂਦੇ ਹੋ ਤੁਸੀਂ, ਤੁਹਾਡੇ ਤੋਂ ਪੁੱਛੇ ਤੋਂ ਬਿਨਾਂ ਤੇ ਕਿਤੇ ਦਸ ਰੁਪਏ ਨਹੀਂ ਇੱਧਰ ਉੱਧਰ ਹੋ ਸਕਦੇ।
ਉਹ ਸਾਡੇ ਖਾਤੇ ਦੇ ਨਾ ਹੀ ਬਣੇ ਆ, ਨਾ ਹੀ ਬਣੇ ਸਾਡੇ ਖਾਤੇ ਤੇ, ਵਰਤਣੇ ਤੁਸੀਂ ਹੁੰਦੇ ਸਾਰੇ।
ਸੁਨਾਨ ਪਤਾ ਨਹੀਂ ਕਾਹਨੂੰ ਡੇ ਆ। ਆਹੋ, ਨਾ ਬਣੇ ਆ ਇੱਥੇ ਅੰਗੂਠਾ ਤੇ ਤੁਸੀਂ ਲਾਉਣਾ ਜਾ ਕੇ, ਸਾਈਨ ਤੁਸੀਂ ਕਰਨੇ ਫੇਰ ਹੀ ਨਿਕਲਦੇ ਆ।
ਆਹੋ, ਚੱਲ ਬੱਸ ਕਰ ਬੱਸ ਕਰ, ਉਹ ਪਾਣੀ ਧਿਆਨ ਨਹੀਂ ਲਿਆ ਮੈਂ ਥੋੜਾ।
ਆ ਨਿਕਾਲੋ ਉਹਨੂੰ ਹੁਣ ਆਪਣੀ ਭਰਜਾਈ ਨੂੰ, ਕੰਮ ਤੇ ਉਹ ਕਰਦੀ ਆ ਸਾਰਾ, ਮੈਂ ਥੋੜਾ ਕੁਛ ਕਰਦੀ ਆ। ਆ ਬੈਠੀ ਹਾਂ ਮੈਂ, ਮੈਂ ਨਹੀਂ ਜਾਣਾ ਹੈਗਾ ਹੁਣ, ਕਹਿ ਉਹਨੂੰ ਆਪੇ ਕਰਦੀ ਆ ਸਾਰਾ ਕੰਮ। ਬਾਣੀ ਵੀ ਦਏ ਨਾਲੇ ਤੇ ਮੈਂ ਤੇ ਇੱਥੇ ਬਹਿਣਾ ਹੀ ਆ, ਮੈਂ ਨਾਟਕ ਵੇਖਣੇ ਹੁਣ ਰਮਾਨ ਨਾਲ ਬਹਿ ਕੇ, ਮੈਂ ਨੀ ਕੋਈ ਕੰਮ ਕੁਮ ਕਰਨਾ ਹੈਗਾ। ਆ
ਉਦਾਂ ਪੂਜਾ ਤੇਰੀ ਵੇ ਹੱਦ ਹੋ ਗਈ ਹੈ ਨਾ, ਬੈਠੀ ਰਹਿ ਬੈਠੀ ਰਹਿਣਾ ਤੇ ਨਾ ਪਿਆ ਪਾਣੀ। ਪੁੱਤ ਨੂਰ, ਪੁੱਤ ਨੂਰ,
ਆਹੋ, ਬੇਵਾਜਾ ਉਹਨਾਂ ਨੂੰ ਆਉਂਦੀ ਹੈ ਤੇਰੇ ਲਈ ਲੈ ਕੇ ਬਾਲਟਾ ਤੋਂ ਭਰ ਕੇ ਪਾਣੀ ਦਾ।
ਪੁੱਤ ਲਿਆਈ ਪਾਣੀ, ਛੇਤੀ ਲਿਆਈ।
ਦੇ ਇਹਨੂੰ ਛੇਤੀ ਲਿਆਣ ਕੇ ਪਾਣੀ।
ਲੈ ਆ ਗਈ ਆ ਕਿ ਨਹੀਂ?
ਆਲੋ ਤਾਂ।
ਮੈਂ ਦੱਸ, ਪਾਣੀ ਨਹੀਂ ਆਉਣਾ ਇੱਥੇ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਇੱਥੋਂ ਦੀ ਰਾਹ ਲੱਭਣ ਡਿਆ ਵਾ? ਮੇਰੇ ਸਿਰ 'ਚ ਪਾ ਦੇ ਪਾਣੀ ਲਿਆਣ ਕੇ, ਉਧਰੋਂ ਦੀ ਨਹੀਂ ਤੇਰੇ ਕੋਲ ਜਾਇਆ ਜਾਂਦਾ। ਹੱਦ ਹੋ ਗਈ ਹੈ, ਤੁਸੀਂ ਸਾਰੇ ਜਣੇ ਇੱਕੋ ਜਿਹੇ ਹੀ ਜੇ।
ਬਸ ਕਰ, ਨਹੀਂ ਬਸ ਕਰ, ਐਵੇਂ ਖਿੱਚ ਖਿੱਚ ਪਾਈ ਜਾਣੀ ਆ। ਨਾ ਤੂੰ ਪਾਣੀ ਪਿਆ, ਇੱਕ ਪਾਣੀ ਪਿਆ, ਇੱਕ ਤੂੰ ਉਤੋਂ ਗੱਲਾਂ ਕਰੀ ਜਾਣੀ ਆ। ਉਹ ਸ਼ਰਮ ਕਰ ਕੋ।
ਉਹਨੂੰ ਨਾ ਅਕਲ ਸਿਖਾਈ, ਕੱਲ ਨੂੰ ਕੋਈ ਰਿਸ਼ਤੇਦਾਰ ਆ ਕੇ ਏਦਾਂ ਬੈਠਾ ਹੋਗਾ ਨਾ, ਤਾਂ ਵੀ ਏਦਾਂ ਸਿਰ ਦੇ ਉੱਤੋਂ ਦੀ ਪਾਣੀ ਟਪਾ ਕੇ ਫੜਾਊਗੀ ਤੁਹਾਨੂੰ, ਚੰਗਾ? ਏਦਾਂ ਤੇ ਬੀਬੀਆਂ ਪਾਣੀ ਵਾਰਦੀਆਂ ਆ ਸਿਰ ਦੇ ਉੱਤੋਂ ਦੀ, ਜਿੱਦਾਂ ਇਹ ਫੜਾਉਣ ਡਈ ਆ। ਕੋਈ ਚੱਜ ਨਹੀਂ ਹੈਗਾ ਹਜੇ ਤੱਕ, ਇਹਨੂੰ ਨਾ ਅਕਲ ਸਿਖਾਈ ਇਹਨੂੰ ਮਾਂ ਨੇ ਨਾ ਕੁਛ।
ਆਪ ਹੱਥੀ ਕੋ ਆਪ ਤੂੰ ਹੱਥੀ ਕੋ ਕਰਨਾ ਤੇ ਦੂਜਿਆਂ ਨੂੰ ਮਤਾਂ।
ਆਹੋ, ਕਰਨਾ ਨਹੀਂ ਇੱਥੇ, ਮੈਂ ਤਾਂ ਕੁਛ ਕਰਦੀ ਨਹੀਂ ਆ, ਮੈਂ ਨੀ ਕੋਈ ਵੀ ਕੰਮ ਕਰਦੀ ਹੈਗੀ ਆ ਘਰ 'ਚ।
ਹੱਦ ਹੋ ਗਈ ਹੈ ਤੇਰੀ।
ਹੁਣ ਮੈਂ ਏਦਾਂ ਹੀ ਵਿਹਲੀ ਵਿਆਹ ਕਰਨਾ, ਵੇਖੀ। ਵੇਖ ਲਾ, ਹਜੇ ਅਕਲ
ਉਹ ਤਨੂਰ
ਹਾਂਜੀ।
ਆਈ ਉਹਨੂੰ ਵੀ ਮੈਂ ਹੁਣੇ ਉਧਰੋਂ ਦੀ ਚੱਲ ਜਾ।
ਚੁੱਪ ਕਰ, ਬਸ ਕਰ, ਬਸ ਕਰ। ਤੂੰ ਪੁੱਤ ਇਹਦੀ ਗੱਲਾਂ ਦਾ ਗੁੱਸਾ ਨਾ ਕਰੀ, ਚੰਗਾ?
ਠੀਕ।
ਜਾ ਮੇਰਾ ਪੁੱਤ, ਜਾ ਜਾ।
ਗੁੱਸਾ ਨਾ ਕਰੀ ਇੱਥੇ।
ਹੱਦ ਹੋ ਗਈ ਆ।
ਆਹੋ,
ਉਹ ਨਿੱਕੀ ਜਿਹੀ ਕੁੜੀ ਵਿਚਾਰੀ ਵੇ, ਉਹ ਬੱਚੇ ਪਿਆਰ ਦੇ ਭੁੱਖੇ ਹੁੰਦੇ ਆ, ਤੂੰ ਉੱਡ ਉੱਡ ਪੈਣ ਡਈ ਆ ਵੇ ਸਦਾਈਆਂ ਵਾਂਗੂ।
ਆ ਬਹੁਤ ਪਿਆਰ ਦੇ ਭੁੱਖੇ ਹੁੰਦੇ ਆ ਕਿ।
ਹੱਦ ਹੋ ਗਈ ਹੈ ਤੇਰੀ।
ਮੇਰੇ ਕੋਲ ਤੇਰੇ ਨਾਲ ਨੀ ਮੱਥਾ ਲਾਇਆ ਜਾਂਦਾ, ਮੈਂ ਤੇਰੇ ਲਾਗੇ ਬਹਿਣਾ ਵੀ ਹੈ ਨਹੀਂ ਹੈਗਾ। ਪਤਾ ਨਹੀਂ ਹੈ ਹੀ ਕਿੱਦਾਂ ਦੇ ਆ, ਸੜੇ ਜੇ ਬਾਹਰੋਂ ਲੜ ਕੇ ਆ ਜਾਂਦੇ ਆ ਤੇ ਨਾ ਸਾਡੇ ਲਾ ਦਿੰਦੇ ਇੱਥੇ ਆਣ ਕੇ।
ਨਹੀਂ ਬਹਿਣਾ ਨਾ ਬਹਿ, ਤੂੰ ਬਹਿ ਕੇ ਕਿਹੜਾ ਕੋਈ ਚੱਜ ਦੀ ਗੱਲ ਕਰਨੀ ਆ। ਬੱਲੇ ਬੱਲੇ, ਇਹ ਜਨਾਨੀ ਦਾ ਰੱਬ ਹੀ ਫਨਾ ਵਾ। ਉਹ ਮੇਰੇ ਕਰਮਾਂ 'ਚ ਰੱਖੀ ਸੀ। ਹੱਦ ਹੋ ਗਈ ਆ। ਇਹ ਮੇਰੇ ਕੋਈ ਕਰਮ ਮਾੜੇ ਆ ਲੱਗਦੇ। ਪਤਾ ਨਹੀਂ ਭਾਬੀ ਕਿੱਦਾਂ ਇਹਦੇ ਨਾਲ ਕੱਟਦੀ ਹੋਊਗੀ ਟਾਈਮ। ਸਾਰਾ ਦਿਨ ਵਿਚਾਰੀ ਨੂੰ ਡਾਈ ਰੱਖਦੀ ਹੋਣੀ ਹੈ। ਇਹੋ ਜਿਹੇ ਕੰਮ ਮੈਂ ਕਰਦੀ ਸਾਰਾ, ਇਹਦੇ ਕੰਮ ਕਰਨ ਵਾਲੇ ਲੱਛਣ ਲੱਭਦੇ ਆ। ਐ ਸੁਰਖੀ ਪਾਊਡਰ ਲਾ ਕੇ ਬੈਠੀ ਰਹਿੰਦੀ ਆ। ਉਹ ਕੰਮ ਕਰਨ ਵਾਲੇ ਬੰਦੇ ਹੋਰ ਹੁੰਦੇ ਆ। ਚੱਲ ਕੋਈ ਗੱਲ ਨਹੀਂ, ਲੇਖੇ ਦੇਣੇ ਇੱਥੇ ਪੈਣੇ ਆ।
ਹਾਏ ਮੰਮਾ, ਤੁਸੀਂ ਹੁਣ ਲੀੜੇ ਧੋਣ ਡੇ ਜੇ?
ਹਾਂ ਪੁੱਤ, ਹਾਂ ਪੁੱਤ, ਤੂੰ ਲੰਮੇ ਪੈ ਜਾ, ਤੂੰ ਕਿਉਂ ਉੱਠ ਕੇ ਆਈ ਆ?
ਮੈਂ ਤਾਂ ਸੌਂ ਕੇ ਵੀ ਨੀਂਦ ਵੀ ਪੂਰੀ ਕਰ ਲਈ ਹੁਣ ਤੇ ਅੱਧੀ, ਤੇ ਤੁਸੀਂ ਹਾਲੇ ਸੁੱਤੇ ਨਹੀਂ। ਮੈਂ ਤਾਂ ਡਰ ਗਈ, ਮੈਨੂੰ ਤਾਂ ਪਤਾ ਨਹੀਂ ਤੁਸੀਂ ਇੱਥੇ।
ਉਰੇ ਆ, ਮੇਰੀ ਗੱਲ ਸੁਣ ਪੁੱਤ, ਇੰਨੀ ਉੱਚੀ ਉੱਚੀ ਨਾ ਬੋਲ, ਗੁਆਂਢੀਆਂ ਨੇ ਕਹਿਣਾ ਮੰਮਾ ਇਹ ਵੇਲੇ ਕੀ ਕਰਨ ਡਈ ਆ। ਆਹ ਦੋ ਕੁ ਕੱਪੜੇ ਰਹਿ ਗਏ ਸੀ ਨਾ, ਤੇ ਮੈਂ ਅੱਗੇ ਓਦਾਂ ਸਰਫ ਚੋਂ ਕੱਢ ਦੇਣ ਲੱਗੀ ਸੀ, ਤੇ ਉਹ ਮੈਂ ਵੇਖਿਆ ਤੇ ਉਹ ਤੇ ਬੜੇ ਗੰਦੇ ਸੀ, ਤੇ ਤੈਨੂੰ ਪਤਾ ਫੇਰ ਤਾਈ ਨੇ ਗੁੱਸੇ ਹੋਣਾ ਵਾ, ਤੇ ਮੈਂ ਕਿਹਾ ਸਾਬਣ ਲਾ ਕੇ ਧੋ ਹੀ ਦਿੰਨੀ ਆ, ਹੁਣ ਧੋ ਕੇ ਬਾਹਰ ਸੁੱਕਣੇ ਪਾ ਦੂੰਗੀ ਨਾ, ਤੇ ਮਾੜੀ ਮੋਟੀ ਸ਼ਾਮਾਂ ਨੂੰ ਹਵਾ ਫਿਰ ਕੇ ਤੇ ਸੁੱਕ ਜਾਣੇ ਆ।
ਮੰਮਾ, ਸਵੇਰੇ ਧੋ ਲੈਂਦੇ।
ਪੁੱਤ, ਸਵੇਰੇ ਕਿੱਦਾਂ ਧੋ ਲਊ ਤੁਹਾਡੀਆਂ ਵਰਦੀਆਂ ਵਿੱਚ? ਆਹ ਵੇ, ਓਦਾਂ ਮੈਂ ਡੋਬਤੀਆਂ ਛੇਛੀ ਦੇ ਵਿੱਚ ਕਾਹਲੀ ਚ, ਤੇ ਹੁਣ ਇਹ ਧੋਉਂਗੀ ਤੇ ਸੁੱਕਣਗੀਆਂ, ਸਵੇਰੇ ਸਕੂਲੇ ਨਹੀਂ ਪਾ ਕੇ ਜਾਣੀਆਂ।
ਸਕੂਲੇ ਤੇ ਪਾ ਕੇ ਜਾਣੀਆਂ ਤੇ ਸਵੇਰੇ ਸਵੇਰੇ ਕਰ ਲੈਣ, ਮਸ਼ੀਨ 'ਚ ਸੁਕਾ ਲੈਣੀਆਂ ਸੀ।
ਨਹੀਂ ਪੁੱਤ, ਮਸ਼ੀਨ 'ਚ ਸੁਕਾਉਣੀਆਂ, ਤੈਨੂੰ ਪਤਾ
ਸਵੇਰੇ ਕਰ ਲੈਣ, ਮਸ਼ੀਨ 'ਚ ਸੁਕਾ ਲੈਣੀਆਂ ਸੀ।
ਨਹੀਂ ਪੁੱਤ, ਮਸ਼ੀਨ 'ਚ ਸੁਕਾਉਣੀਆਂ, ਤੈਨੂੰ ਪਤਾ ਗਰਮੀ ਹੈਗੀ ਆ, ਮਸ਼ੀਨ 'ਚ ਸੁਕਾਉਂਗੀ ਤੇ ਫਿਰ ਤਾਈ ਨੇ ਕਹਿਣਾ ਕਿ ਮਸ਼ੀਨ ਬਾਰ-ਬਾਰ ਕੱਢਦੀ ਚਲਾਉਂਦੀ ਆ। ਨਾਲੇ ਤੈਨੂੰ ਪਤਾ ਪੁੱਤ, ਉਹ ਕਿਹੜੀ ਸਾਡੀ ਮਸ਼ੀਨ ਵਾ, ਉਹ ਤੈਨੂੰ ਪਤਾ ਤਾਈ ਦੀ ਆਈ ਆ, ਤੇ ਫਿਰ ਤਾਈ ਤੈਨੂੰ ਪਤਾ ਗੁੱਸੇ ਹੁੰਦੀ ਆ ਉਹ ਚੀਜ਼ਾਂ ਤੋਂ। ਤੇ ਕੋਈ ਗੱਲ ਨਹੀਂ, ਆ ਕੱਪੜੇ ਮੈਂ ਝੱਟ ਧੋ ਲੈਣੇ ਆ।
ਬੈ ਸੌਣਾ ਵਾ ਕਿ ਬਹਿਣਾ ਇੱਥੇ ਮੇਰੇ ਲਾਗੇ?
ਮੰਮਾ, ਮੈਂ ਅੰਦਰ ਚਲ ਜਾਣੀ, ਤੁਸੀਂ ਫਿਰ ਆ ਜਿਓ।
ਕੰਮ ਲਿਖ ਲਿਆ ਸਾਰਾ ਸਕੂਲ ਦਾ ਤੂੰ ਨਾ?
ਹਾਂਜੀ, ਉਹ ਮੈਂ ਸ਼ਾਮੀ ਲਿਖ ਲਿਆ।
ਭੈਣ ਸੁੱਤੀ ਆ?
ਹਾਂਜੀ, ਉਹ ਸੁੱਤੀ ਹੈ।
ਚੱਲ ਪੱਖਾ ਮਾਸਾ ਤੇਜ਼ ਕਰਦੀ, ਤੈਨੂੰ ਪਤਾ ਮੱਛਰ ਬੜਾ ਵਾ ਉੱਥੇ।
ਠੀਕ ਹੈ।
ਠੀਕ ਹੋ ਨਾ? ਤੂੰ ਉੱਥੇ ਜਾਓ, ਜਾ ਕੇ ਲੰਮੇ ਪੈ ਜਾ।
ਠੀਕ ਹੈ, ਤੇ ਤੁਸੀਂ ਵੀ ਛੇਤੀ ਆ ਜਿਓ ਫਿਰ।
ਕੋਈ ਗੱਲ ਨਹੀਂ, ਆ ਕੱਪੜੇ ਦੋ ਧੋ ਕੇ, ਮੈਂ ਕਿਹੜਾ ਹੁਣ ਕੁਛ ਕਰਨਾ, ਬਸ ਕੱਪੜੇ ਦੋ ਧੋਣੇ ਆ, ਧੋ ਕੇ ਮੈਂ ਤਾਰ ਤੇ ਸੁੱਕਣੇ ਪਾ ਕੇ ਮੈਂ ਅੰਦਰ ਹੀ ਆਉਣਾ ਵਾ। ਤੁਸੀਂ ਸੌਂ ਜਾਓ, ਕੋਈ ਨਹੀਂ, ਮੈਂ ਆ ਕੇ ਆਪੇ ਸੌਂ ਜਾਣਾ ਵਾ।
ਠੀਕ ਹੈ, ਛੇਤੀ ਆ ਜਿਓ।
ਚੰਗਾ। ਨਿਆਣਿਆਂ ਨਾਲ ਜੀਤ ਨਹੀਂ ਕਰਦਾ ਇਦਾਂ ਦੀਆਂ ਗੱਲਾਂ ਕਰਨ ਨੂੰ ਕਿ ਤਾਈ ਗੁੱਸੇ ਹੁੰਦੀ ਆ, ਪਰ ਜਦੋਂ ਬੱਚਾ ਘਰ 'ਚ ਰਹਿੰਦਾ ਉਹਨੂੰ ਸਾਰਾ ਪਤਾ ਤੇ ਲੱਗ ਹੀ ਜਾਂਦਾ ਵਾ ਨਾ। ਟਾਈਮ ਵੀ ਉੱਤੋਂ ਵੇ ਕਿੰਨਾ ਹੋ ਗਿਆ, ਦਸ ਵੱਜ ਚੱਲੇ ਆ। ਆਹ ਟਾਈਮ ਥੋੜ੍ਹਾ ਕੰਮ ਕਰਨ ਦਾ, ਪਰ ਜੇ ਵਰਦੀਆਂ ਨਾ ਧੋਤੀਆਂ ਤੇ ਸਵੇਰੇ ਨਿਆਣੇ ਦੀ ਛੁੱਟੀ ਹੋ ਜਾਣੀ ਆ। ਜੇ ਛੁੱਟੀ ਹੋ ਗਈ ਨਾ ਤੇ ਭਾਜੀ ਨੇ ਪੁੱਛਣਾ ਨਿਆਣੇ ਦੀ ਛੁੱਟੀ ਕਾਹਤੋਂ ਕਰਾਈ ਹੈ, ਤੇ ਹੋਰ ਨਾ ਦੀਦੀ ਦੱਸ ਦੇ ਕਿ ਸਾਰਾ ਸਾਰਾ ਦਿਨ ਫਿਰਦੀ ਰਹਿੰਦੀ ਆ। ਫਿਰ ਨੂੰ ਮੇਰਾ ਕਿਹੜਾ ਜੀਅ ਕਰਦਾ, ਉਹ ਤੇ ਮਜਬੂਰੀ ਹੈ ਮੇਰੀ, ਪਰ ਚੱਲ ਕਿ ਟਾਈਮ ਨਾਲ ਕੰਮ ਨਿਬੜ ਜੇ। ਖੜਾਕ ਹੁਣ ਕਰਮ ਨਾ ਹੋਰ ਨਾ ਗੁਆਂਢੀ ਕਹਿਣਾ ਰਾਤ ਕੀ ਕਰਦੀ ਪੈਣ ਡਈ ਆ। ਸਾਬਣ ਲਾ ਕੇ ਨਾ ਤੇ ਕੱਢਦਾ ਵਰਦੀਆਂ, ਵਰਦੀਆਂ ਧੋ ਕੇ ਆਉਣ ਤੇ ਟੈਨਸ਼ਨ ਮੁੱਕ ਜੂਗੀ। ਕਿਹੜੇ ਕਿਹੜੇ ਕੰਮ ਪੰਮ ਤੇਰੇ ਕਰਮਾਂ 'ਚ ਲਿਖੇ ਆ, ਜੋ ਮੈਂ ਕਦੇ ਸੋਚਿਆ ਵੀ ਨਹੀਂ ਨਾ ਉਹ ਮੇਰੇ ਨਾਲ ਹੋਣ ਡਿਆ। ਮੈਂ ਕਦੇ ਸੋਚਿਆ ਸੀ ਮੈਂ ਅੱਧੀ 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 ਰਾਤ ਉੱਠ ਕੇ ਲੀੜੇ ਧੋਣੇ, ਆਪਣੀ ਮਰਜ਼ੀ ਨਾਲ ਸੌਂਦੀ ਨਹੀਂ, ਆਪਣੀ ਮਰਜ਼ੀ ਨਾਲ ਉੱਠਦੀ ਨਹੀਂ, ਕਦੇ ਕੋਈ ਟੈਨਸ਼ਨ ਨਹੀਂ ਸਭ ਦੇ ਸਾਹਮਣੇ। ਕਿਹੜੇ ਕਿਹੜੇ ਦਿਨ ਪਰਮਾਤਮਾ ਨੇ ਮੈਨੂੰ ਵਿਖਾ ਦਿੱਤੇ ਆ। ਮੇਰੀ ਤੇ ਜ਼ਿੰਦਗੀ ਜਿਹੜੀ ਨਾ ਬੇਰੰਗ ਹੋ ਗਈ ਹੈ। ਇਹਦੇ ਜਾਂਦਿਆਂ ਸਾਰ ਹੀ ਨਾ ਸਾਰਾ ਕੁਝ ਖਤਮ ਹੋ ਗਿਆ ਵਾ। ਸਮਝ ਨਹੀਂ ਆਉਂਦੀ ਕਿ ਜਿਹੜੇ ਬੰਦੇ ਚਲ ਜਾਂਦੇ ਆ ਨਾ, ਉਹ ਮੁੜ ਕੇ ਕਿਉਂ ਨਹੀਂ ਆਉਂਦੇ, ਉਹ ਕਿੱਥੇ ਚਲ ਜਾਂਦੇ ਆ, ਵੇਖ ਕੋਈ ਪਤਾ ਨਹੀਂ ਆ। ਮੈਂ ਕਿੰਨੀ ਔਖੀ ਹਾਂ, ਸਭ ਨੂੰ ਤਾਂ ਇਹ ਚੀਜ਼ ਦਾ ਪਤਾ ਵੀ ਨਹੀਂ ਹੋਣਾ ਕਿ ਮੈਂ ਕਿੱਦਾਂ ਟਾਈਮ ਕੱਢਣ ਡਈ ਹਾਂ। ਮੈਂ ਕੁਛ ਨਹੀਂ ਕਰ ਸਕਦੀ। ਹਾਏ, ਥਾਪੇ ਦੀ ਤੇ ਆਵਾਜ਼ ਹੀ ਬੜੀ ਆਉਣ ਡਈ ਹੋਣੀ ਆ। ਕਿੰਨਾ ਹਨੇਰਾ ਹੋ ਗਿਆ ਵਾ। ਪੰਮ, ਤੂੰ ਤੇ ਹਨੇਰੇ ਤੋਂ ਇੰਨਾ ਡਰਦੀ ਆ ਕਿ ਤੂੰ ਤੇ ਅੰਦਰ ਵੀ ਬਲਬ ਜਗਾ ਕੇ ਸੌਂਦੀ ਹੁੰਦੀ ਸੀ, ਤੇ ਹੁਣ ਤੂੰ ਵੇਖ ਲਾ ਹਨੇਰੇ 'ਚ ਕਿਹੜੇ ਕਿਹੜੇ ਕੰਮ ਕਰਨ ਡਈ, ਕੀ ਕੀ ਪਰਮਾਤਮਾ ਮੇਰੇ ਕੋਲ ਕਰਵਾਉਣ ਡਿਆ ਵਾ। ਆਪਣੇ ਆਪ ਹੀ ਡਰ ਮੇਰਾ ਨਿਕਲ ਗਿਆ ਨਾ, ਕਿਉਂਕਿ ਮੇਰੇ ਤੇ ਪੈ ਗਈਆਂ ਵਾ, ਜੇ ਮੇਰੇ ਤੇ ਪਈਆਂ ਤਾਂ ਮੈਨੂੰ ਕੱਟਣੀਆਂ ਵੀ ਪੈਣਗੀਆਂ ਹੀ।